ਕਾਂਗਰਸ ਪਾਰਟੀ ਦੇ ਵਾਰਡ ਨੰਬਰ 20 ਤੋਂ ਉਮੀਦਵਾਰ ਕਮਲ ਸਚਦੇਵਾ, ਜਿਨ੍ਹਾਂ ਦਾ ਚੋਣ ਨਿਸ਼ਾਨ ਪੰਜਾ, ਕਾਂਗਰਸ ਪਾਰਟੀ ਵੱਲੋਂ ਨੌਜਵਾਨ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ ਅਤੇ ਪੂਰੇ ਜੋਸ਼ ਦੇ ਨਾਲ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹਨਾਂ ਨੂੰ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ। ਉਹਨਾਂ ਵੱਲੋਂ ਆਪਣੀ ਵਾਰਡ ਨੰਬਰ 20 ਦੇ ਵੱਡੇ ਛੋਟੇ ਸਭ ਨੂੰ ਅਪੀਲ ਕੀਤੀ ਕਿ ਮੇਰਾ ਸਾਥ ਦਿਓ, ਮੈਂ ਤੁਹਾਡੇ ਲਈ ਖਰਾ ਉਤਰਾਂਗਾ।
ਕਮਲ ਸਚਦੇਵਾ ਜੀ।
ਵਾਰਡ ਨੰਬਰ?
20 ਤੋਂ ਲੜ ਰਿਹਾ ਮੈਂ।
ਤੇ ਸਰ, ਕਿਹੜੀ ਪਾਰਟੀ ਤੋਂ ਲੜ ਰਹੇ ਹੋ?
ਮੈਂ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ 20 ਤੋਂ ਇਲੈਕਸ਼ਨ ਲੜ ਰਿਹਾ ਜੀ।
ਇਹ ਕੀ ਕਹਿਣਾ ਚਾਹੁੰਦੇ ਜੋ ਆਪਣੇ ਵਾਰਡ ਵਾਸੀਆਂ ਨੂੰ ਔਰ ਕਿਉਂ ਐਮਸੀ ਖੜਨਾ ਪੈ ਰਿਹਾ? ਨੌਜਵਾਨ ਜਿਹੜੇ ਅੱਗੇ ਹੁਣ ਆਏ ਨੇ ਤੇ ਕੀ ਰਹਿ ਗਿਆ ਸੀ ਮਗਰ ਜਿਹੜਾ ਕਿ ਨਵੇਂ ਐਮਸੀ ਨੂੰ ਅੱਗੇ ਆਉਣਾ ਪਿਆ?
ਇਹ ਜੀ ਹੁਣ ਕੋਈ ਪੁਰਾਣੀ ਸਰਕਾਰ ਜਿਹੜੀ ਆਪਣੀ ਝਾੜੂ ਵਾਲੀ ਸੀ, 3 ਸਾਲ ਹੋ ਗਏ ਆ, ਲੋਕੀ ਦੇਖ ਰਹੇ ਆ, ਕੋਈ ਵਿਕਾਸ ਨਹੀਂ ਹੋਇਆ ਜੀ। ਲਾਈਟਾਂ ਸਾਰੀਆਂ ਬੰਦ ਰਹਿੰਦੀਆਂ ਸ਼ਹਿਰ ਦੇ। ਹੁਣ ਮੇਰਾ ਦਫ਼ਤਰ ਹੀ ਬਣਿਆ ਜਿਸ ਤਰ੍ਹਾਂ ਹੁਣ, ਇਹਦੇ ਬਾਹਰ ਕੋਈ ਸਟਰੀਟ ਲਾਈਟ ਨਹੀਂ ਹੈਗੀ। ਮੈਂ ਰਾਤੀ ਆਪ ਹੁਣ ਰੈਂਟ ਤੇ ਆ ਕੇ ਬਾਹਰ ਲਾਈਟਾਂ ਲਗਵਾ ਰਿਹਾ ਸਾਰੀਆਂ। ਸੀਵਰੇਜ ਬਾਹਰ ਇੰਨਾ ਕੁ ਖਲਾਰਾ ਪਿਆ ਹੋਇਆ, ਮਤਲਬ ਬਹੁਤ ਬੁਰਾ ਹਾਲ ਹੋਇਆ ਪਿਆ, ਕੋਈ ਮਤਲਬ ਸਰਕਾਰ ਧਿਆਨ ਨਹੀਂ ਦੇ ਰਹੀ ਹੈ। ਮੈਂ ਹਰ ਪੱਖੋਂ, ਕੋਈ ਵੀ ਮੇਰੇ ਕੋਲ ਆਏਗਾ, ਇਹ ਨਹੀਂ ਕਿ ਮੇਰੇ ਵਾਰਡ ਦਾ ਆਏਗਾ, ਮੈਂ ਪੂਰੇ ਸ਼ਹਿਰ ਦਾ ਮਤਲਬ ਰਿਣੀ ਰਵਾਂਗਾ। ਮਤਲਬ ਸਾਰਿਆਂ ਲਈ ਮੈਂ ਖੜਾ ਵਾਂ। ਕੋਈ ਵੀ ਮੇਰੇ ਕੋਲ ਆਵੇ, 24 ਆਵਰ ਆਪਣਾ ਨੰਬਰ ਔਨ ਹੁੰਦਾ ਹੈ, ਜਦੋਂ ਮਰਜ਼ੀ ਫੋਨ ਕਰੇ, ਜਿੱਥੇ ਮਰਜ਼ੀ ਮਿਲੇ ਆ ਕੇ। ਬਿਲਕੁਲ ਜੀ, ਬਿਲਕੁਲ।
ਕੀ ਕੀ ਕਹਿਣਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ?
ਮੈਂ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਾਂਗਾ ਕਿ ਬਸ ਇੱਕ ਵਾਰੀ ਐਤਕੀਂ ਗੱਜ ਕੇ ਵੀ ਵੋਟਾਂ ਪਾ ਦਿਓ, ਕਾਂਗਰਸ ਪਾਰਟੀ ਨੂੰ ਜਿਤਾ ਦਿਓ। ਅਗਲੀ ਸਰਕਾਰ ਵੀ ਹੁਣ ਕਾਂਗਰਸ ਹੀ ਆਣੀ ਹੈ।
ਤੁਹਾਡਾ ਨਾਮ ਜੀ?
ਮੇਰਾ ਨਾਮ ਬਲਦੇਵ ਰਾਜ ਚੋਪੜਾ ਜੀ।
ਬਲਦੇਵ ਜੀ, ਕਿਹੜੀ ਵਾਰਡ ਆ ਤੇ ਮੁੰਡੇ ਦਾ ਨਾਮ ਕੀ ਹੈਗਾ ਤੇ ਕੀ ਕਹਿਣਾ ਚਾਹੁੰਦੇ?
ਮੁੰਡੇ ਦਾ ਕਮਲ ਸਚਦੇਵਾ, ਵਾਰਡ ਨੰਬਰ 20 ਤੋਂ ਇਲੈਕਸ਼ਨ ਲੜ ਰਹੇ ਹਨ ਔਰ ਕਾਂਗਰਸ ਪਾਰਟੀ ਵੱਲੋਂ ਇਹਨਾਂ ਦਾ ਚੋਣ ਨਿਸ਼ਾਨ ਪੰਜਾ ਹੈ ਔਰ ਨੌਜਵਾਨ ਪੀੜ੍ਹੀ ਵੱਲੋਂ ਇਹ ਅਗਾਂਹ ਵਧੂ ਨੇਤਾ ਹਨ ਔਰ ਆਉਣ ਵਾਲੇ ਸਮੇਂ ਵਿੱਚ ਇਹ ਸ਼ਹਿਰ ਦਾ ਪੂਰਨ ਵਿਕਾਸ ਤੇ ਵਾਰਡ ਦਾ ਪੂਰਨ ਵਿਕਾਸ ਵੱਲ ਧਿਆਨ ਦੇਣਗੇ। ਜੇ ਤੁਸੀਂ ਇੱਕ ਵਾਰੀ ਇਹਨਾਂ ਨੂੰ ਮੌਕਾ ਦਿਓਗੇ ਤਾਂ ਇਹ ਤੁਹਾਨੂੰ ਹਰ ਪੱਖੋਂ ਤੁਹਾਡੇ ਨਾਲ ਖੜੇ ਹੋਣਗੇ ਔਰ ਆਪਣਾ ਜੇ ਸ਼ਹਿਰ ਵਿੱਚ ਕਾਂਗਰਸ ਦੀ ਸਰਕਾਰ ਬਣ ਜਾਂਦੀ ਆ ਨਿਕਾਇ ਚੋਣਾਂ ਦੇ ਵਿੱਚ, ਤੇ ਆਉਣ ਵਾਲਾ ਸਮਾਂ ਜਿਹੜਾ ਵਿਕਾਸ ਦਾ ਹੋਵੇਗਾ ਔਰ ਵਿਕਾਸ ਕਰਕੇ ਇਹ ਆਪਣਾ ਨਾਰਾ ਦੇਣਗੇ। ਆਉਣ ਵਾਲੇ ਸਮੇਂ ਪੰਜਾਬ ਦੇ ਵਿੱਚ ਵੀ ਇਹਨਾਂ ਦਾ
ਤੁਹਾਡਾ ਨਾਮ?
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ।
ਸਰ, ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਖੜੇ ਨੇ, ਇਹ ਕਿਹੜੀ ਵਾਰਡ ਤੋਂ ਆ ਤੇ ਕੀ ਨਾਂ ਇਹਨਾਂ ਦਾ ਤੇ ਕੀ ਕਹਿਣਾ ਚਾਹੁੰਦੇ?
ਇਹ 20 ਨੰਬਰ ਵਾਰਡ ਤੋਂ ਹੈ ਜੀ। ਇਹਨਾਂ ਦਾ ਨਾਮ ਕਮਲ ਸਚਦੇਵਾ ਹੈ। ਹੋਣਹਾਰ ਬੱਚੇ ਨੇ, ਪੂਰੀ ਸੇਵਾ ਕਰਨਗੇ ਵਾਰਡ ਦੀ ਕੀ ਸਾਰੇ ਸ਼ਹਿਰ ਦੀ।
ਕੀ ਕਹਿਣਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ?
ਇਹ ਕਾਂਗਰਸ ਪਾਰਟੀ ਤੋਂ ਖੜੇ ਨੇ ਜੀ। ਹਾਂਜੀ, ਇਹਨਾਂ ਦਾ ਸਾਰੇ ਵੋਟਾਂ ਪਾ ਕੇ ਕਾਮਯਾਬ ਬਣਾਉਣ ਇਹਨਾਂ ਨੂੰ ਤੇ ਚੋਣ ਨਿਸ਼ਾਨ ਪੰਜਾ ਇਹਨਾਂ ਦਾ।
ਚੋਣ ਨਿਸ਼ਾਨ ਕੀ ਹੈ?